ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਇੱਕ ਛੋਟੀ ਜਿਹੀ ਕਹਾਣੀ ਦੇ ਨਾਲ। ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਊਗੀ। ਪੜ੍ਹਾਈ ਪੂਰੀ ਹੋਣ ਮਗਰੋਂ ਹੀ ਮੇਰਾ ਵਿਆਹ ਹੋ ਗਿਆ ਸੀ। ਮੈਂ ਪਰਿਵਾਰ ਨੂੰ ਸਮਝਣ ਲਈ ਆਪਣਾ ਸਮਾਂ ਦੇਣ ਲੱਗੀ। ਕੁਝ ਜ਼ਿੰਮੇਵਾਰੀ ਵੀ ਵੱਧ ਗਈਆਂ ਸੀ, ਪਰ ਫਿਰ ਵੀ ਮੇਰੀ ਪੱਕੀ ਸਹੇਲੀ ਗੁਰਮੀਤ ਕਦੇ-ਕਦੇ ਵਟਸਐਪ 'ਤੇ ਮੈਸੇਜ ਕਰ ਹਾਲ-ਚਾਲ ਪੁੱਛ ਲੈਂਦੀ ਸੀ, ਪਰ ਕਾਲ 'ਤੇ ਗੱਲ ਕਰਨ ਦਾ ਸਮਾਂ ਦੋਹਾਂ ਕੋਲ ਹੀ ਨਹੀਂ ਸੀ। ਮੇਰੇ ਕੋਲ ਬੱਚਾ ਹੋਇਆ ਤੇ ਮੈਂ ਉਸਦੀ ਦੇਖਭਾਲ ਵਿੱਚ ਪਹਿਲਾਂ ਤੋਂ ਵੀ ਜ਼ਿਆਦਾ ਵਿਅਸਤ ਹੋ ਗਈ। ਏਦਾਂ ਹੀ ਚਾਰ ਕੁ ਸਾਲ ਦਾ ਸਮਾਂ ਬੀਤ ਗਿਆ ਤੇ ਸਾਲ ਤੋਂ ਕਦੇ ਗੁਰਮੀਤ ਨਾਲ ਵੀ ਕੋਈ ਗੱਲ ਨਹੀਂ ਹੋਈ ਸੀ। ਕਰੋਨਾ ਕਰਕੇ ਜਦ ਲਾਕਡਾਊਨ ਹੋ ਗਿਆ, ਮਈ ਦੇ ਅਖੀਰ ਵਿੱਚ ਇੱਕ ਦਿਨ ਮੇਰਾ ਬੇਟਾ ਆਪਣੀ ਦਾਦੀ ਕੋਲ ਖੇਡ ਰਿਹਾ ਸੀ। ਮੈਂ ਗੁਰਮੀਤ ਨੂੰ ਕਾਲ ਲਾ ਲਈ। ਗੁਰਮੀਤ ਨੇ ਝੱਟ ਕਾਲ ਲੈ ਲਈ, ਜਿਵੇਂ ਮੇਰੇ ਫੋਨ ਦਾ ਹੀ ਇੰਤਜ਼ਾਰ ਕਰ ਰਹੀ ਹੋਵੇ। ਅਸੀਂ ਗੱਲਾਂ ਕਰਨ ਲੱਗ ਪਈਆਂ। ਸਾਨੂੰ ਕਾਲਜ ਦਾ ਸਮਾਂ ਯਾਦ ਆ ਗਿਆ। ਮੈਨੂੰ ਪਤਾ ਸੀ ਕਿ ਗੁਰਮੀਤ ਦਾ ਬਹੁਤ ਸਾਲਾਂ ਤੋਂ ਗੁਰਵਿੰਦਰ ਨਾਲ ਪਿਆਰ ਹੈ। ਗੁਰਮੀਤ ਨੇ ਗੁਰਵਿੰਦਰ ਨਾਲ ਹੀ ਵਿਆਹ ਕਰਵਾਉਣਾ ਸੀ। ਗੁਰਵਿੰਦਰ ਕਹਿੰਦਾ ਸੀ ਕਿ ਮੈਨੂੰ ਕਿਸੇ ਵਧੀਆ ਨੌਕਰੀ 'ਤੇ ਲੱਗ ਜਾਣ ਦੇ, ਫਿਰ ਆਪਣੇ ਘਰਦੇ ਮੰਨ ਜਾਣਗੇ। ਕਾਲਜ ਸਮੇਂ ਹੀ ਗੁਰਵਿੰਦਰ ਬਾਹਰ ਵੀ ਚਲਾ ਗਿਆ ਸੀ। ਮੈਂ ਕਾਲ 'ਤੇ ਹੱਸਦੇ ਕਿਹਾ ਕਿ ਸਾਡੇ ਜੀਜੇ ਨੂੰ ਬੁਲਾ ਲੈ ਇੱਧਰ ਤੇ ਵਿਆਹ ਹੀ ਦਿਖਾ ਦੇ ਆਪਦਾ। ਗੁਰਮੀਤ ਕਹਿੰਦੀ, ਹੁਣ ਮਨ ਹੀ ਨਹੀਂ ਐ ਵਿਆਹ ਕਰਾਉਣ ਦਾ। ਮੈਂ ਹੈਰਾਨ ਹੁੰਦੇ ਪੁੱਛਿਆ ਵੀ ਤੇਰੇ ਤੇ ਕਿੰਨੇ ਸੁਪਨੇ ਸੀ ਕਿ ਗੁਰਵਿੰਦਰ ਨਾਲ ਵਿਆਹ ਤੋਂ ਬਾਅਦ ਦੀ ਜ਼ਿੰਦਗੀ ਕਿੱਦਾਂ ਕੱਟਣੀ ਐ। ਗੁਰਮੀਤ ਰੋ ਪਈ। ਮੈਨੂੰ ਲੱਗਾ ਲੜ ਪਏ ਹੋਣੇ ਤਾਂ ਰੋ ਪਈ, ਕਿਉਂਕਿ ਉਸ ਤੋਂ ਦੂਰ ਹੋਣ ਦੇ ਡਰ ਤੋਂ ਹੀ ਕਮਲੀ ਰੋ ਪੈਂਦੀ ਸੀ। ਗੁਰਮੀਤ ਰੋਈ ਜਾ ਰਹੀ ਸੀ। ਮੈਨੂੰ ਲੱਗਾ ਕਿ ਮੈਂ ਉਸ ਦੀ ਕਿਸੇ ਦੁਖਦੀ ਰਗ ਨੂੰ ਦਬਾ ਦਿੱਤਾ। ਮੈਂ ਕਿਹਾ, ਰੋਈ ਜਾਏਂਗੀ ਜਾਂ ਦੱਸੇਂਗੀ ਵੀ ਕੁਝ? ਕਹਿੰਦੀ, ਸਭ ਖ਼ਤਮ ਹੋ ਗਿਆ। ਗੁਰਵਿੰਦਰ ਨੇ ਪਿਛਲੇ ਸਾਲ ਅਪ੍ਰੈਲ ਮਹੀਨੇ ਵਿੱਚ ਵਿਆਹ ਕਰਵਾ ਲਿਆ। ਮੈਨੂੰ ਸੁਣ ਕੇ ਬੜਾ ਧੱਕਾ ਲੱਗਿਆ। ਮੈਂ ਕਿਹਾ ਕਿ ਜਦ ਉਹ ਵਿਆਹ ਕਰਵਾ ਰਿਹਾ ਸੀ, ਤੂੰ ਬੋਲੀ ਕਿਉਂ ਨਹੀਂ, ਕੁਝ ਤਾਂ ਕਹਿੰਦੀ। ਕਿ ਮੈਨੂੰ ਉਹਨੇ ਦੱਸਿਆ ਹੀ ਇੱਕ ਰਾਤ ਪਹਿਲਾਂ ਸੀ ਕਿ ਕੱਲ੍ਹ ਨੂੰ ਮੇਰਾ ਵਿਆਹ। ਮੇਰੇ ਕੋਲ ਤੇ ਗਲਤੀ ਪੁੱਛਣ ਦਾ ਸਮਾਂ ਵੀ ਨਹੀਂ ਸੀ ਕਿ ਗਿਆਰਾਂ ਸਾਲਾਂ ਦਾ ਗੂੜ੍ਹਾ ਰਿਸ਼ਤਾ ਛੱਡਣ ਦੀ ਵਜ੍ਹਾ ਹੀ ਦੱਸ ਜਾਵੇ ਕਿ ਕੀ ਗਲਤੀ ਕੀਤੀ ਸੀ ਮੈਂ। ਮੈਨੂੰ ਬੜਾ ਦੁੱਖ ਲੱਗਾ। ਮੈਂ ਗੱਲ ਬਦਲਦੇ ਕਿਹਾ, ਚੱਲ ਕੋਈ ਨਾ, ਉਸ ਤੋਂ ਵਧੀਆ ਹੀ ਮਿਲੂ ਕੋਈ। ਗੁਰਮੀਤ ਕਹਿੰਦੀ ਕਿ ਨਹੀਂ, ਸ਼ਾਇਦ ਹੁਣ ਬਹੁਤ ਦੇਰ ਹੋ ਗਈ। ਫਿਰ ਕਹਿੰਦੀ, ਪਹਿਲੀ ਗੱਲ ਤੇ ਹੁਣ ਮਨ ਹੀ ਨਹੀਂ ਕਰ ਰਿਹਾ ਵਿਆਹ ਕਰਵਾਉਣ ਦਾ ਤੇ ਦੂਜਾ ਗੁਰਵਿੰਦਰ ਦੇ ਇੰਤਜ਼ਾਰ ਵਿੱਚ ਬਹੁਤ ਸਮਾਂ ਬੀਤ ਗਿਆ ਤੇ ਵਿਆਹ ਦੀ ਉਮਰ ਵੀ ਉਸ ਇੰਤਜ਼ਾਰ ਵਿੱਚ ਹੀ ਚਲੀ ਗਈ। ਹੁਣ ਇਸ ਉਮਰ ਵਿੱਚ ਵਿਆਹ ਨਹੀਂ, ਸਿਰਫ਼ ਸਮਝੌਤਾ ਹੁੰਦਾ, ਜਿਸ ਸਮਝੌਤੇ ਨੂੰ ਕਰਨ ਲਈ ਫਿਰ ਕਿਸੇ ਉੱਤੇ ਵਿਸ਼ਵਾਸ ਕਰਨਾ ਪਊ ਤੇ ਦਿਲ ਹੁਣ ਟੁੱਟ ਗਿਆ, ਵਿਸ਼ਵਾਸ ਨਹੀਂ ਕਰ ਸਕਦਾ। ਗੁਰਮੀਤ ਕਹਿੰਦੀ ਕਿ ਸੱਚ ਦੱਸ ਨਹੀਂ ਸਕਦੀ ਤੇ ਝੂਠ ਬੋਲ ਨਵਾਂ ਰਿਸ਼ਤਾ ਨਿਭਾ ਨਹੀਂ ਹੋਣਾ। ਰੋਂਦੀ ਰੋਂਦੀ ਬੋਲੀ ਕਿ ਸਹੀ ਕਿਹਾ ਕਿਸੇ ਕਿ ਪਹਿਲਾ ਪਿਆਰ ਭੁੱਲਣਾ ਬਹੁਤ ਔਖਾ ਹੁੰਦਾ। ਗੁਰਮੀਤ ਰੁਕ ਕੇ ਬੋਲਦੀ ਕਿ ਗੁਰਵਿੰਦਰ ਤਾਂ ਆਪਣੇ ਬੱਚੇ ਤੇ ਪਤਨੀ ਨਾਲ ਖੁਸ਼ ਜ਼ਿੰਦਗੀ ਜੀ ਰਿਹਾ, ਸਾਲ ਤੋਂ ਉੱਤੇ ਹੋ ਗਿਆ, ਪਰ ਫਿਰ ਵੀ ਮੇਰੇ ਤੋਂ ਭੁੱਲਿਆ ਨਹੀਂ ਜਾ ਰਿਹਾ। ਇਹ ਸਾਲ ਮੈਂ ਬਹੁਤ ਔਖਾ ਕੱਢਿਆ। ਦਿਨ ਸਮੇਂ ਸਭ ਸਾਹਮਣੇ ਹੱਸਦੀ ਤੇ ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ ਤੇ ਰੋ ਰੋ ਰਾਤ ਕੱਢਦੀ ਆਂ। ਗੁਰਮੀਤ ਦਾ ਦਰਦ ਸੁਣ ਬਹੁਤ ਗੁੱਸਾ ਆ ਰਿਹਾ ਸੀ ਮੈਨੂੰ ਗੁਰਵਿੰਦਰ ਤੇ। ਹੁਣ ਮੈਨੂੰ ਕੋਈ ਗੱਲ ਨਹੀਂ ਸੀ ਸੁੱਝ ਰਹੀ ਸੀ ਕਿ ਕਿਸ ਤਰ੍ਹਾਂ ਹਿੰਮਤ ਰੱਖਣ ਲਈ ਕਹਾਂ ਕਿ ਸਭ ਠੀਕ ਹੋਜੂ, ਕਿਉਂਕਿ ਮੈਨੂੰ ਪਤਾ ਉਹ ਬਹੁਤ ਪਿਆਰ ਕਰਦੀ ਸੀ ਗੁਰਵਿੰਦਰ ਨੂੰ ਤੇ ਕੁਝ ਵੀ ਕਰ ਜਾਂਦੀ ਸੀ ਉਸਦੀ ਇੱਕ ਖੁਸ਼ੀ ਲਈ। ਮੈਂ ਗੁਰਮੀਤ ਨੂੰ ਸਮਝਾਉਂਦੇ ਕਿਹਾ ਕਿ ਹੁਣ ਕੋਸ਼ਿਸ਼ ਕਰ ਉਹਨੂੰ ਭੁੱਲਣ ਦੀ, ਉਹਨੂੰ ਕਦੇ ਜ਼ਰੂਰ ਅਹਿਸਾਸ ਹੋਊ ਕਿ ਉਸਨੇ ਤੈਨੂੰ ਗਵਾ ਕੇ ਕੀ ਖੋਇਆ। ਗੁਰਮੀਤ ਨੇ ਫਿਰ ਜਵਾਬ ਦੇ ਮੈਨੂੰ ਚੁੱਪ ਕਰਵਾ ਦਿੱਤਾ ਕਿ ਜਦ ਉਹਨੂੰ ਜਦ ਅਹਿਸਾਸ ਹੋਣਾ ਸ਼ਾਇਦ ਉਦੋਂ ਬਹੁਤ ਦੇਰ ਹੋ ਜਾਣੀ ਉਦੋਂ ਵੀ, ਕਿਉਂਕਿ ਹੁਣ ਤੇ ਕੁਝ ਬਾਕੀ ਰਹਿ ਹੀ ਨਹੀਂ ਗਿਆ। ਫਿਰ ਗੁਰਮੀਤ ਨੇ ਕੰਮ ਕਰਨਾ ਕਹਿ ਕੇ ਫੋਨ ਕੱਟ ਦਿੱਤਾ, ਪਰ ਮੈਨੂੰ ਪਤਾ ਹੁਣ ਕਮਲੀ ਨੇ ਰੋਣਾ ਸੀ, ਮੇਰੇ ਸਾਹਮਣੇ ਖੁੱਲ੍ਹ ਕੇ ਰੋ ਜੋ ਨਹੀਂ ਸਕੀ। ਫੋਨ ਕੱਟਣ ਬਾਅਦ ਮੈਂ ਸੋਚਦੀ ਰਹੀ ਕਿ ਸੱਚੀਂ ਅੱਜ ਕਿੰਨਾ ਬਦਲ ਗਿਆ ਇਨਸਾਨ। ਪੁਰਾਣੇ ਸਮੇਂ ਵਿੱਚ ਤੇ ਘਰ ਦੇ ਕਿਸੇ ਜਾਨਵਰ ਵੇਚ ਦੇਣਾ ਤਾਂ ਕਈ ਕਈ ਦਿਨ ਉਦਾਸ ਰਹਿਣਾ, ਅੱਜ ਦੇ ਸਮੇਂ ਵਿੱਚ ਗਿਆਰਾਂ ਸਾਲਾਂ ਪਿਆਰ ਕਰਕੇ ਵੀ ਛੱਡ ਜਾਂਦੇ ਤੇ ਜਿੱਦਾਂ ਦਿਲ ਟੁੱਟਦਾ ਉਸਦੇ ਦਰਦ ਦਾ ਅਹਿਸਾਸ ਵੀ ਨਹੀਂ ਹੁੰਦਾ। ਜਦ ਕਿ ਮੈਨੂੰ ਲੱਗਦਾ ਸੀ ਕਿ ਗੁਰਮੀਤ ਤੇ ਗੁਰਵਿੰਦਰ ਦਾ ਪਿਆਰ ਜ਼ਰੂਰ ਜ਼ਰੂਰ ਵਿਆਹ ਕਰਵਾ ਕੇ ਪੂਰਾ ਹੋਊ, ਕਿਉਂਕਿ ਇੰਨੇ ਸਾਲਾਂ ਵਿੱਚ ਉਹ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਸਮਝਦੇ ਸੀ। ਪਰ ਗੁਰਮੀਤ ਨੇ ਜੋ ਦੱਸਿਆ ਉਸਨੇ ਮੇਰੇ ਵਿਚਾਰਾਂ ਨੂੰ ਗਲਤ ਸਾਬਤ ਕਰ ਦਿੱਤਾ। ਫਿਰ ਮੇਰੇ ਪਤੀ ਨੇ ਚਾਹ ਬਣਾਉਣ ਦੀ ਆਵਾਜ਼ ਦਿੱਤੀ ਤੇ ਮੈਂ ਆਪਣੇ ਕੰਮ ਕਰਨ ਲੱਗ ਪਈ। ਪਰ ਅੱਜ ਗੁਰਮੀਤ ਬਾਰੇ ਸੋਚ ਮਨ ਉਦਾਸ ਸੀ ਕਿ ਕਿੱਦਾਂ ਸਾਰੇ ਪਰਿਵਾਰ ਤੋਂ ਦਰਦ ਲੁਕੋ ਹੱਸ ਕੇ ਜੀਣ ਦੀ ਕੋਸ਼ਿਸ਼ ਕਰ ਰਹੀ ਹੋਊ।